ਵੀਹ ਸੌ ਚੌਵੀ ਦੀ ਲੋਕ ਸਭਾ ਚੋਣਾਂ ਦੇ ਨਤੀਜੇ ਹੌਲੀ-ਹੌਲੀ ਜਿਹੜੇ ਹੈਗੇ ਆ ਬਾਹਰ ਆਉਣੇ ਸ਼ੁਰੂ ਹੋ ਗਏ ਨੇ। Bathinda Lok Sabha Seat, ਜਿਸ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਸੀ ਪੰਜਾਬ ਦੇ ਵਿੱਚ, ਉਸ ਦੇ ਨਤੀਜੇ ਜਿਹੜੇ ਹੈਗੇ ਆ ਉਹ ਆ ਰਹੇ ਨੇ ਤੇ ਜੇ ਨਤੀਜੇ ਨੇ ਉਹ ਬੀਬਾ Harsimrat Kaur Badal ਆ ਜਿਹੜੇ ਉਹ ਅੱਗੇ ਵਧ ਰਹੇ ਨੇ। ਅਸੀਂ ਪਿੰਡ ਬਾਦਲ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ 'ਚ ਵਰਕਰ ਤੇ ਜਿਹੜੇ ਸਮਰਥਕ ਨੇ ਉਹ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ। ਮੈਂ ਇੱਥੋਂ ਯੂਥ ਦਾ ਸਰਕਲ ਪ੍ਰਧਾਨ ਰਿਹਾ ਜੀ ਲੰਬੀ ਬਲਾਕ ਦਾ। ਅੱਜ ਬੀਬਾ Harsimrat Kaur Badal ਜੀ ਜਿਹੜੀ ਉਹਨਾਂ ਦੀ ਕੀਤੀ ਹੋਈ ਮਿਹਨਤ ਆ ਉਹ ਰੰਗ ਲਿਆ ਰਹੀ ਹੈ। ਚੌਂਤੀ ਪੈਂਤੀ ਹਜ਼ਾਰ ਵੋਟਾਂ 'ਤੇ ਥੋੜ੍ਹਾ ਜਿਹਾ ਚਿਰ ਪਹਿਲਾਂ ਵੇਖਿਆ ਸੀਗਾ, ਉਦੋਂ ਲਗਭਗ ਅੱਗੇ ਸੀਗੇ ਅਤੇ ਮੈਨੂੰ ਲੱਗਦਾ ਸੱਠ ਪੈਂਹਠ ਹਜ਼ਾਰ ਵੋਟਾਂ 'ਤੇ ਜਿਹੜੀ ਜਿੱਤ ਆ ਉਹ ਪ੍ਰਾਪਤ ਕਰਨਗੇ, ਕਿਉਂਕਿ ਇੱਥੇ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਅਮਿਤ ਸ਼ਾਹ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਚਿੱਟੇ ਪੰਥਕਾਂ ਤੋਂ ਲੈ ਕੇ ਹਰੇਕ ਦਾ ਜ਼ੋਰ ਲੱਗਿਆ ਪਿਆ ਸੀ। ਹਰੇਕ ਬੰਦਾ ਇਹੀ ਕਰੀ ਜਾਂਦਾ ਸੀ ਬਾਦਲ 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 ਹਰਾਉਣਾ ਹੈ। ਪਰ ਪਰਮਾਤਮਾ ਉਸ ਅਪਾਰ ਮਿਹਨਤ ਦੇ ਸਦਕਾ ਅਸੀਂ ਜਿਹੜੀ ਕੀਤੀ ਹੈ ਤਾਂ ਅੱਜ ਬੇੜਾ ਜਿਹੜਾ ਉਹ ਪਾਰ ਲੱਗਿਆ। ਬੀਬਾ Harsimrat Kaur Badal ਜੀ ਹੈ ਜਿਹੜੇ ਉਹ ਲਗਾਤਾਰ ਜਿੱਤ ਵੱਲ ਵਧ ਰਹੇ ਹੈ।
ਸੋ ਇਹ ਸਮਰਥਕ ਨੇ ਵੱਡੀ ਗਿਣਤੀ, ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ। ਵੱਡੀ ਗਿਣਤੀ 'ਚ ਜਿਹੜੇ ਹੈਗੇ ਆ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਗੱਲਬਾਤ ਕਰਾਂਗੇ ਵੀ ਹੋਰ ਕੀ ਜਿਹੜੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਜੀ, ਜੱਸੂ ਮਹਿਣਾ।
ਅੱਛਾ ਜੀ।
ਤੇ ਬੀਬਾ ਜੀ ਨੇ ਬਹੁਤ ਚੰਗੇ ਕੰਮ ਕੀਤੇ ਆ, ਤੁਸੀਂ ਉਹਨਾਂ ਦਾ ਨਤੀਜਾ ਦੇਖ ਹੀ ਰਹੇ ਹੋ।
ਹੂੰ ਹੂੰ
ਅਠੱਤੀ ਹਜ਼ਾਰ ਮਤਲਬ ਪਲੱਸ ਵੀ ਲੀਡ ਲੈ ਰਹੇ ਆ। ਤੇ ਹਾਂ, ਵਧੀਆ ਜੀ ਬਹੁਤ, ਹਜੇ ਤਾਂ ਵੱਧ ਰਹੀਆਂ।
ਪਿਛਲੇ ਸਾਲ ਨਾਲੋਂ, ਪਿਛਲੀ ਵਾਰ ਨਾਲੋਂ ਵਧੀ ਹੈ। ਅੱਛਾ, ਕੀ ਮੰਨਦੇ ਹੋ, ਲੋਕਾਂ ਦਾ ਵਿਸ਼ਵਾਸ ਵਧਿਆ?
ਤੇ ਹਾਂ, ਲੋਕਾਂ ਦਾ ਵਿਸ਼ਵਾਸ ਕੀਤਾ ਹੀ ਕੁਛ ਨਹੀਂ ਜੀ ਝਾੜੂ ਵਾਲਿਆਂ ਨੇ, ਕੁਛ ਨਹੀਂ ਕੀਤਾ।
ਅੱਛਾ,
ਤੇ ਇੱਕ ਬੰਦਾ ਇਹ ਜ਼ਹਿਰੀ ਹੈ, ਹੰਕਾਰੀ ਹੈ, ਵੀ ਤਾਂ ਕਰਕੇ ਲੋਕ ਪਸੰਦ ਨਹੀਂ ਕਰਦੇ।
ਠੀਕ ਹੈ,
ਵੀ ਸਾਡੇ ਪਿੰਡਾਂ ਦੇ ਦੱਸਦੇ ਲੋਕ ਕੰਮ ਕਰਾਉਣ ਜਾਂਦੇ ਸੀ ਕਿ ਉਹਨਾਂ ਨੂੰ ਮਤਲਬ ਨਹੀਂ ਢੰਗ ਨਾਲ ਬੁਲਾਉਣਾ। ਇੱਥੇ ਜੀ ਪੂਰਾ ਸਤਿਕਾਰ ਹੁੰਦਾ ਹੈ, ਚਾਹ ਪਾਣੀ ਦੀ ਸੇਵਾ। ਬਾਕੀ ਦੋ ਤਿੰਨ ਚੀਜ਼ਾਂ ਦਾ ਜਿਹੜਾ ਇਹਨਾਂ ਨੇ ਲਿਆ ਸੀ ਮਤਲਬ ਆਹੀ ਬੇਅਦਬੀ ਦਾ, ਹੁਣ ਤੁਸੀਂ ਨਾਲ ਚੱਲੋ, ਮਹਾਰਾਜ ਦਾ ਪ੍ਰਕਾਸ਼ ਚੱਲ ਰਿਹਾ ਜੀ ਇਸ ਟਾਈਮ ਵੀ। ਤੇ ਝੂਠੇ ਇਲਜ਼ਾਮ ਸੀਗੇ ਸਾਰੇ ਉਹ, ਤੇ ਉਹ ਹੁਣ ਲੋਕਾਂ ਨੇ ਦੇਖ ਲਏ ਜੀ ਦੋ ਪੱਚੀ ਪੱਚੀ ਮਹੀਨਿਆਂ 'ਚ ਵੀ ਕੁਛ ਨਹੀਂ ਉਹ ਗੱਲਾਂ 'ਚ ਨਿਕਲਿਆ, ਤੇ ਹੁਣ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਜੀ।
ਇਹ ਨੌਜਵਾਨ ਨੇ ਜੋ ਵਧਾਈਆਂ ਦੇਣ ਪਹੁੰਚੇ ਨੇ, ਜਿੰਨੀ ਲੀਡ ਮਿਲ ਰਹੀ ਹੈ। ਹੋਰ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਲੀਡ ਮਿਲੀ ਹੈ Akali Dal ਨੂੰ?
ਅਸੀਂ ਤਾਂ ਬਾਈ ਜੀ ਲੀਡ ਤਾਂ ਮਿਲੀ ਹੈ ਜੀ ਇਹ ਕੰਮਾਂ ਦਾ ਕਰਕੇ।
ਹੂੰ
ਸ਼੍ਰੋਮਣੀ Akali Dal ਨੇ ਜਿਹੜੇ ਹੁਣ ਤੱਕ ਕੰਮ ਕੀਤੇ ਆ, ਸਰਦਾਰ ਸੁ- ਸੁਖਬੀਰ ਸਿੰਘ ਬਾਦਲ ਨੇ। ਹੁਣ ਅੱਜ ਕੱਲ੍ਹ ਅੱਜ ਆਪਣੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਹੀਂ ਰਹੇਗੇ, ਪਰ ਬਾਦਲ ਸਾਹਿਬ ਦੇ ਜਿੰਨੇ ਕੰਮ ਹੋਏ ਸੀਗੇ ਸਰਕਾਰ ਦੇ ਵਿੱਚ, ਉਹ ਬੀਬਾ ਜੀ ਅੱਗੇ ਲੈ ਕੇ ਜਾਏ ਆ। ਤੇ ਬੀਬਾ ਜੀ ਲੋਕ ਸਭਾ ਦੇ ਵਿੱਚ ਅੱਜ ਦੇਖੋ ਤੁਸੀਂ ਚੌਥੀ ਵਾਰ ਜਿੱਤਣਗੇ, ਚੌਥੀ ਵਾਰ ਜਾਣਗੇ। ਤੇ ਜਿਹੜੀ ਹੁਣ ਰਹੀ ਗੱਲ ਆਪਣੇ ਅ, ਭਗਵੰਤ ਮਾਨ ਦੀ, ਭਗਵੰਤ ਮਾਨ ਨੇ ਤੁਸੀਂ ਦੇਖੋ ਸਰਕਾਰ ਨੂੰ, ਸਾਡੇ Akali Dal ਨੂੰ ਸੱਤ ਸਾਲ ਹੋ ਗਏ ਗਏ ਨੂੰ ਸੱਤਾ ਦੇ ਵਿੱਚੋਂ। ਭਗਵੰਤ ਮਾਨ ਜਦੋਂ ਵੀ ਆਉਂਦਾ ਸਟੇਜ ਤੇ ਚੜ੍ਹਦਾ, ਪਹਿਲੀ ਵਾਰ ਆਉਣ ਸਾਰ ਉਹ ਬਾਦਲ ਪਰਿਵਾਰ ਦਾ ਨਾਂ ਲੈਂਦਾ, ਕਿਉਂ ਡਰ ਉਹਨੂੰ ਲੱਗਦਾ ਹੀ ਬਾਦਲ ਪਰਿਵਾਰ ਤੋਂ ਹੈ।
ਅੱਛਾ।
ਇਸ ਕਰਕੇ ਜਦੋਂ ਤੁਸੀਂ ਦੇਖਦੇ ਹੋ ਕਿਸੇ ਗੱਲ ਤੇ ਲਿਆ ਕੇ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹਦੇ ਕੋਲੇ ਹੋਰ ਕੋਈ ਕੰਮ ਨਹੀਂ। ਹੁਣ ਆਮ ਆਦਮੀ ਪਾਰਟੀ ਆ, ਤੁਸੀਂ ਦੇਖੀ ਜਾਂਦੇ ਹੋ ਜਿਹੜੇ ਆਪਣੇ ਰੁਝਾਨ ਆਈ ਜਾਂਦੇ ਆ, ਸਭ ਤੋਂ ਪਿੱਛੇ ਹੈ ਪੰਜਾਬ 'ਚ। ਤੇ ਸ਼੍ਰੋਮਣੀ Akali Dal ਬਹੁਤ ਵਧੀਆ ਲੀਡ ਤੇ, ਤੇ ਬੀਬਾ ਜੀ ਇੱਥੋਂ ਬਹੁਤ ਵਧੀਆ ਲੀਡ ਤੇ ਜਿੱਤਣਗੇ।
ਸੋ ਇਹ ਵਰਕਰ ਤੇ ਸਮਰਥਕ ਨੇ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਕਿਤੇ ਨਾ ਕਿਤੇ ਇਸ ਪਰਿਵਾਰ ਵੱਲੋਂ ਜਿਹੜਾ ਹੈਗਾ ਵਧਵਾਈ ਅ, ਵਧਾਈਆਂ ਦੇਣ ਪਹੁੰਚ ਰਹੇ ਨੇ ਬਾਦਲ ਪਰਿਵਾਰ ਨੂੰ, ਕਿਉਂਕਿ ਚੌਥੀ ਵਾਰ ਜਿਹੜਾ Harsimrat Kaur Badal Bathinda ਤੋਂ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ। ETV Bharat ਲਈ ਪਿੰਡ ਬਾਦਲ ਤੋਂ ਅਮਨਦੀਪ ਗੋਸਲ ਦੀ ਰਿਪੋਰਟ।